ਜ਼ਾਕਿਰ ਹੁਸੈਨ ਸਟੇਡੀਅਮ
ਸਰ, ਜ਼ਿਲ੍ਹੇ ਦੇ ਸਾਰੇ ਬੱਚਿਆਂ ਵੱਲੋਂ ਤੁਹਾਡਾ ਸਵਾਗਤ ਹੈ।
ਰਨ ਫਾਰ ਯੂਨਿਟੀ ਮੈਰਾਥਨ ਰੈਲੀ ਦੀ ਸ਼ੁਰੂਆਤ ਵਿੱਚ ਐਸਐਸਪੀ ਮਲੇਰਕੋਟਲਾ ਦੀ ਸ਼ਿਰਕਤ ਦੇ ਮੌਕੇ ਤੇ।
ਜਿਸ ਤਰ੍ਹਾਂ ਕਿ ਮੈਂ ਪਹਿਲਾਂ ਦੱਸਿਆ ਕਿ ਅਸੀਂ ਬਹੁਤ ਘੱਟ ਸਮਾਂ ਹੁਣ ਲਵਾਂਗੇ। ਸਿਰਫ ਦੋ ਤਿੰਨ ਸਲੋਗਨ ਬੋਲਣ ਤੋਂ ਬਾਅਦ ਮੈਂ ਸਰਦਾਰ ਗਗਨਦੀਪ ਸਿੰਘ ਓਲੰਪੀਅਨ,
ਰਨ ਫਾਰ ਯੂਨਿਟੀ।
ਉਹਨਾਂ ਨੂੰ ਤੁਹਾਡੇ ਰੂਬਰੂ ਕਰਾਂਗਾ। ਉਹ ਅੱਜ ਦੇ ਦਿਨ ਬਾਰੇ ਆਪਣੇ ਵਿਚਾਰ ਵੀ ਸਾਂਝੇ ਕਰਨਗੇ ਤੇ ਤੁਹਾਨੂੰ ਸੇਧ ਵੀ ਦੇਣਗੇ। Run for unity, run for unity, run for unity. ਏਕ ਭਾਰਤ, ਏਕ ਭਾਰਤ। ਹੁਣ ਜ਼ੋਰਦਾਰ ਤਾੜੀਆਂ ਦੇ ਵਿੱਚ ਮੈਂ ਸੱਦਾ ਦਿੰਦਾ ਸਾਡੇ ਐਸਐਸਪੀ ਸਾਹਿਬ ਨੂੰ, ਤੁਹਾਡੇ ਮੁਖਾਤਬ ਹੋਣਗੇ। ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਹੈ ਜਿਹੜਾ ਬੁਲਾਵਾਂਗੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਏ ਹੋਏ ਟੀਚਰ ਸਾਹਿਬਾਨ, ਬੱਚੇ ਤੇ ਮੇਰੇ ਸਾਰੇ ਕੁਲੀਗ ਆਫੀਸਰਸ, ਜਿਹੜਾ ਅੱਜ ਦਾ ਦਿਨ ਹੈ, ਬੜਾ ਇੰਪੋਰਟੈਂਟ ਦਿਨ ਹੈ। ਇਹ ਪੂਰੇ ਇੰਡੀਆ ਦੇ ਵਿੱਚ, ਹਰੇਕ ਡਿਸਟ੍ਰਿਕਟ ਦੇ ਵਿੱਚ ਪੰਜਾਬ ਦੇ ਮਨਾਇਆ ਜਾ ਰਿਹਾ ਹੈ ਰਨ ਫਾਰ ਯੂਨਿਟੀ, ਜਿਹੜੇ ਸਰਦਾਰ ਵੱਲਭ ਭਾਈ ਪਟੇਲ, ਉਹਨਾਂ ਦੀ ਬਰਥ ਐਨੀਵਰਸਰੀ ਨੂੰ ਯਾਦ ਕਰਦੇ ਹੋਏ ਇਹ ਦਿਨ ਉਹਨਾਂ ਨੂੰ ਸਮਰਪਿਤ ਕੀਤਾ ਜਾ ਰਿਹਾ ਹੈ ਤੇ ਬੜਾ ਅੱਛਾ ਲੱਗ ਰਿਹਾ। ਬੱਚਿਆਂ ਨੇ ਬੜਾ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ ਬੱਚੇ। ਵੈਸੇ ਵੀ ਜਿਹੜਾ ਸਵੇਰੇ ਉੱਠ ਕੇ ਦੌੜਨਾ ਸਿਹਤਮੰਦ ਹੁੰਦਾ ਹੈ। Health is wealth. ਸਿਹਤ ਹੈ ਤੇ ਸਭ ਕੁਝ ਹੈ। ਹੈਲਦੀ ਮਾਈਂਡ, ਹੈਲਦੀ ਸੋਲ ਜਿਹਨੂੰ ਆਪਾਂ ਕਹਿੰਦੇ ਹਾਂ। ਤੋ ਇਹਦੇ ਕਰਕੇ ਅਸੀਂ ਅੱਜ ਜ਼ਿਲ੍ਹਾ ਪੁਲਿਸ ਵੱਲੋਂ ਇਹ ਪ੍ਰੋਗਰਾਮ ਰੱਖਿਆ ਤੇ ਆਸ ਕਰਦਾ ਸਾਰੇ ਇਹਨੂੰ ਬੜਾ ਇੰਜੋਏ ਵੀ ਕਰਨਗੇ ਤੇ ਇਹਦਾ ਇੱਕ ਫਾਇਦਾ ਵੀ ਲੈ ਕੇ ਜਾਣਗੇ, ਇੱਕ ਸੇਧ ਵੀ ਲੈ ਕੇ ਜਾਣਗੇ ਵੀ ਸਿਹਤ ਦਾ ਕਿੰਨਾ ਫਾਇਦਾ ਹੁੰਦਾ ਹੈ। ਜਿਹੜਾ ਕਿ ਬੱਚਿਆਂ ਨੂੰ ਅੱਜ ਕੱਲ੍ਹ ਪੇਰੈਂਟਸ ਬਹੁਤ ਘੱਟ ਗਾਈਡ ਕਰਦੇ ਆ। ਮੈਂ ਦੇਖਿਆ ਵੀ ਹੈਲਥ ਬਾਰੇ ਗਾਈਡ ਕਰਨਾ ਪੇਰੈਂਟਸ ਦਾ ਹੀ ਇੱਕ ਜ਼ਿੰਮੇਵਾਰੀ ਹੁੰਦੀ ਹੈ, ਕਿਉਂਕਿ ਬੱਚਾ ਜੇ ਸ਼ੁਰੂ ਤੋਂ ਜਿਹੜੇ ਵੀ ਰਸਤੇ ਪਾਵਾਂਗੇ ਆਪਾਂ, ਉਸ ਰਸਤੇ 'ਚ ਪੈ ਜਾਂਦਾ ਹੈ। ਕਿਉਂਕਿ ਬੱਚਾ ਇੱਕ ਉਹਦਾ ਮਾਈਂਡ ਅਜੇ ਡਿਵੈਲਪ ਨਹੀਂ ਹੋ ਰਿਹਾ ਹੁੰਦਾ, ਉਹਨੂੰ ਜਿਹੜੇ ਵੀ ਚੀਜ਼ ਵੱਲ ਆਪਾਂ ਲੈ ਕੇ ਜਾਵਾਂਗੇ ਤੇ ਉਹ ਜ਼ਰੂਰ ਉਸ 'ਚ ਕਾਮਯਾਬ ਹੁੰਦਾ ਹੈ। ਤੇ ਮੈਂ ਆਸ ਕਰਦਾ ਇਸੇ ਤਰੀਕੇ ਨਾਲ ਆਪਾਂ ਵਧੀਆ ਸਿਹਤ ਲੈ ਕੇ ਚੱਲੀਏ ਆਪਣੇ ਸ਼ਹਿਰ ਦੇ ਵਿੱਚ। ਅੱਜ ਆਪਾਂ ਵਾਕ ਕਰਾਂਗੇ ਤੇ ਆਪਾਂ ਇਹਨੂੰ ਇੱਕ ਸੇਧ ਵੀ ਲਵਾਂਗੇ ਤੇ ਆਸ ਕਰਦਾ ਸਾਰਿਆਂ ਨੂੰ ਅੱਗੇ ਤੋਂ ਵੀ ਇਹਨੂੰ ਆਪਣੀ ਆਦਤ ਬਣਾਓ। ਜੈ ਹਿੰਦ।
Run for unity! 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 ਇੱਕ ਭਾਰਤ! ਇੱਕ ਭਾਰਤ! ਇੱਕ ਭਾਰਤ! Run for India! Run for unity! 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 ਇੱਕ ਭਾਰਤ! ਇੱਕ ਭਾਰਤ! ਇੱਕ ਭਾਰਤ! Run for India! Run for unity! Run for unity! Run for unity! Run for unity! Run!